ਕੀ ਨਾਂ ਤੁਹਾਡਾ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਹੀਰਾ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਜੀ, ਭਾਰਤੀ ਆਮ ਜਨਤਾ ਪਾਰਟੀ ਜੀ।
ਬਾਬਾ ਜੀ, ਅੱਜ ਤੁਸੀਂ ਪਾਰਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੁੱਦਾ?
ਦੇਖੋ ਜੀ, ਸਾਡੇ ਭਾਜੀ ਹੁਣਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ।
ਫੋਨ ਕਰ ਰਹੇ ਜੀ।
ਤੇ ਸ਼ੇਖੂਪੁਰ ਤੋਂ ਬੀਬੀ ਆ, ਜਿਹਨੇ ਐਵੇਂ ਜਾਣ ਕੇ ਨਾਮ ਲਾ ਰਹੀ ਆ ਵੀ ਮੈਂ ਇਹਨਾਂ ਦੇ ਬਾਬਿਆਂ ਦੇ ਸਾਹਮਣੇ ਜਾਂ ਹੋਰਨਾਂ ਮੈਂਬਰਾਂ ਦੇ ਸਾਹਮਣੇ, ਵੀ ਮੈਂ ਗੁਰਪ੍ਰੀਤ ਜੀ ਹੁਣਾਂ ਦੇ ਸਾਹਮਣੇ ਵੀ ਮਾਇਆ ਦਿੱਤੀ ਆ, ਪੈਸੇ ਦਿੱਤੇ ਆ 16-16 ਹਜ਼ਾਰ ਰੁਪਈਆ, ਪਰ ਕੋਈ ਇਦਾਂ ਦਾ ਕੁਝ ਨਹੀਂ, ਅਸੀਂ ਤੇ ਦੇਖਿਆ ਨਹੀਂ।
ਠੀਕ ਹੈ।
ਬਿਲਕੁਲ ਇਹ ਸਰਾਸਰ ਝੂਠ ਆ। ਤਾਂ ਦੂਜੀ ਗੱਲ ਇਹ ਆ, ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਸੀ ਕਿ ਇਹਦਾ ਇਨਸਾਫ ਕਰਾਂਗੇ, ਪਰ ਉਹ ਇਨਸਾਫ ਦੀ ਥਾਂ ਗਲਤ ਰਿਪੋਰਟ ਬਣਾ ਕੇ ਪੇਸ਼ ਕਰ ਰਹੇ ਨੇ। ਅਸੀਂ ਜਿਹੜਾ ਵਾ ਵੀ ਆਉਣ ਵਾਲੇ ਸਮੇਂ ਤੇ ਸੋਮਵਾਰ ਨੂੰ ਭੁੱਖ ਹੜਤਾਲ ਤੇ ਜਿਹੜੇ ਪੰਜ ਮੈਂਬਰ ਬਹਿਣਗੇ, ਜਿਹਦੇ ਵਿੱਚ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ, ਕਿਉਂਕਿ ਪ੍ਰਸ਼ਾਸਨ ਜਿਹੜਾ ਵਾ, ਅਸੀਂ ਹਰ ਤਰ੍ਹਾਂ ਪ੍ਰਸ਼ਾਸਨ ਦੇ ਨਾਲ ਚੱਲਦੇ ਹਾਂ, ਚਾਹੇ ਉਹ ਸੀਆਈਡੀ ਹੋਵੇ, ਚਾਹੇ ਸਿਵਲ ਪ੍ਰਸ਼ਾਸਨ ਹੋਵੇ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਅਸੀਂ ਹਰ ਇੱਕ ਗੱਲ ਮੰਨ ਕੇ ਚੱਲਦੇ ਹਾਂ, ਪਰ ਸਾਡੇ ਨਾਲ ਸਰਾਸਰ ਇਹ ਧੱਕਾ ਵਾ ਸਾਡੇ ਪ੍ਰਧਾਨ ਸਾਹਿਬ ਜੀ ਹੋਣਾਂ ਦੇ ਨਾਲ।
ਤੇ ਬਾਬਾ ਜੀ, ਕਿੰਨੇ ਦਿਨ ਲਈ ਤੁਸੀਂ ਬਹਿਣਾ ਭੁੱਖ ਹੜਤਾਲ ਤੇ?
ਇਹ ਜੀ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਸਾਨੂੰ ਬਹਿਣਾ ਪਵੇਗਾ ਜੀ ਅਣਮਿੱਥੇ ਤੱਕ। ਹਾਂਜੀ।
ਠੀਕ ਹੈ, ਠੀਕ।
ਹਾਂਜੀ।
ਧੰਨਵਾਦ ਜੀ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਖਾਲਸਾ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਸਭ ਤੋਂ ਪਹਿਲਾਂ ਮੈਂ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਤੀਸ਼ ਕੁਮਾਰ ਨਾਹਰ। ਸਭ ਤੋਂ ਪਹਿਲਾਂ ਮੈਂ ਜੈ ਭੀਮ, ਜੈ ਭਾਰਤ, ਭਾਰਤੀ ਆਮ ਜਨਤਾ ਪਾਰਟੀ।
ਠੀਕ ਹੈ ਜੀ। ਨਾਹਰ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੋਟਿਵ ਆ?
ਮੋਟਿਵ ਤੁਹਾਨੂੰ ਤਕਰੀਬਨ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਤਾ ਵਾ ਕਿ ਸਾਡੀ ਜਿਹੜੀ ਜੰਗ ਬੜੀ ਲੰਬੀ ਚੱਲਦੀ ਪਈ ਹੈ ਸੋਨੀ ਭੱਠੇ ਵਾਲੇ ਦੇ ਨਾਲ। ਉਹਨੇ ਨਾ ਸਾਰੇ ਪਾਸੇ ਹੱਥ ਪੈਰ ਮਾਰ ਕੇ ਦੇਖੇ, ਪ੍ਰਸ਼ਾਸਨ ਤੱਕ ਹੱਥ ਪੈਰ ਮਾਰੇ, ਉਹਦੀ ਚੱਲੀ ਨਹੀਂ। ਉਹਨਾਂ ਹੁਣ ਇੱਕ ਨਾ ਨਾਟਕ ਵਿੱਚ ਆਇਆ, ਕੁਝ ਵਿਕਾਊ ਬੰਦਿਆਂ ਨੂੰ ਆਪਣੇ ਹੱਥਾਂ 'ਚ ਲੈ ਕੇ ਉਹਨਾਂ ਨਾਲ ਸਹਾਇਤਾ ਲਾ ਕੇ ਤੇ ਉਹਨਾਂ ਤੋਂ ਝੂਠੇ ਸੱਚੇ ਇਲਜ਼ਾਮ ਲਵਾਏ ਕਿ ਮੈਂ ਜੀ ਸਤੀਸ਼ ਨਾਹਰ ਨੂੰ ਅਸੀਂ 16-16 ਹਜ਼ਾਰ ਰੁਪਈਆ ਪਲਾਟਾਂ ਦਾ ਨਾਂ ਦਿੱਤਾ। ਜਿਹੜਾ 16 ਹਜ਼ਾਰ ਦੀ ਗੱਲ ਕਰਦੇ ਨਾ, ਉਹ ਹੱਥ ਉਧਾਰੇ ਮੇਰੇ, ਮੈਂ ਹੱਥ ਉਧਾਰੇ ਪੈਸੇ ਲਏ ਆ, ਮੇਰਾ ਲੈਣ ਦੇਣ ਗੂਗਲ ਤੇ ਚੱਲਦਾ, ਮੈਨੂੰ ਪਤਾ ਸਾਰਾ। ਹੁਣ ਕਿਸੇ ਕੋਲ ਮੈਂ ਪਰਸੋਂ, ਪਿਛਲੇ ਹਫ਼ਤੇ 3 ਲੱਖ ਇੱਕ ਮੈਂ ਉਧਾਰਾ ਫੜਿਆ ਵਾ, ਕੱਲ੍ਹ ਉੱਠ ਕੇ ਉਹ ਦਿਖਾ ਦੇ ਦੂਗੇ ਸਾਡੇ ਕੋਲ ਏਜੰਟੀ ਦੇ ਪੈਸੇ ਲਏ ਜੀ, ਸਾਡੇ ਕੋਲ ਉਧਾਰੇ ਲਏ ਜੀ ਦੂਜੇ ਦੇ। ਔਰ ਜਿਹੜਾ 1600 ਦਿੱਤਾ, ਅੱਜ ਤੋਂ 5-4 ਮਹੀਨੇ ਪਹਿਲੇ ਘਰ ਦੀ ਨੇ ਆਪਣੇ ਘਰ ਵਾਲੇ ਨੂੰ ਘਰੋਂ ਕੱਢਤਾ ਤੇ 2 ਮਹੀਨੇ ਇੱਥੇ ਰੱਖਿਆ ਸੀ ਉਹਨੂੰ, 2 ਮਹੀਨੇ ਰੱਖਿਆ, ਜਿਸ ਵਿੱਚ ਉਹਨੇ ਆਪਣੇ ਖਰਚਾ ਸਾਡੇ ਕੋਲ ਲੈਂਦਾ ਰਿਹਾ, ਉਹ ਪੈਸੇ ਸਾਨੂੰ ਇਹ ਕਹਿ ਕੇ ਲੈਂਦਾ ਕਿ ਜਿਹੜੇ ਤੁਹਾਨੂੰ ਪੈਸੇ ਪਾਏ ਆ, ਸਾਨੂੰ ਵਾਪਸ ਕੀਤੇ ਜਾਣ। ਉਹ ਮੈਂ ਦੋ ਬੰਦੇ ਦੇ ਗਵਾਹਾਂ ਦੀ ਹਾਜ਼ਰੀ 'ਚ ਪੈਸੇ ਨੂੰ ਵਾਪਸ ਕਰਦਾ ਰਿਹਾ।
ਦੂਜੀ ਹੈਗਾ ਨਾ ਡਬਿੰਗ ਰਿਕਾਰਡਿੰਗ, ਤਾਂ ਮੈਂ ਦੱਸਾਂ, ਜਦੋਂ ਐਮਪੀ ਇਲੈਕਸ਼ਨ ਚਰਨਜੀਤ ਚੰਨੀ ਦੀ ਰਿਕਾਰਡਿੰਗ ਡਬਿੰਗ ਹੋਈ ਸੀਗੀ, ਪੂਰੇ ਇਲਾਕੇ ਚੱਲੀ। ਤੇ ਇੱਕ ਇੱਦਾਂ ਡਬਿੰਗ ਰਿਕਾਰਡਿੰਗ ਜਿਹੜਾ ਅਭੈ ਸਹਿਗਲ ਕੋਈ, ਉਹ ਬੀਬੀ ਦਾ ਕੋਈ ਰਿਲੇਸ਼ਨ ਚ ਵਾ, ਜਿੱਦਾਂ ਮੈਂ ਹੁਣ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਜਿਹੜੀ ਬੀਬੀ ਨੇ ਦਿਖਾ ਦਿੱਤੀ ਆ, ਉਹਦਾ ਜਿੱਦਾਂ ਰਿਲੇਸ਼ਨ ਆ, ਮੈਂ ਤੁਹਾਨੂੰ ਹੁਣ ਮੀਡੀਆ ਸਾਹਮਣੇ ਦੱਸ ਸਕਦਾ, ਮੈਨੂੰ ਖੁਦ ਨੂੰ ਸ਼ਰਮ ਹੁੰਦੀ ਆ। ਉਹ ਕੋਲ ਦਵਾਉਂਦੀ ਆ। ਔਰ ਉਹਦੇ ਘਰ ਵਾਲੇ ਨੇ ਇੱਕ ਵੀਡੀਓ ਬਣਾ ਕੇ ਪਾਈ ਸੀ ਕਿ ਜੇ ਮੈਨੂੰ ਕੁਝ ਹੋ ਜਾਂਦਾ ਤੇ ਅਭੈ ਸਹਿਗਲ ਤੇ ਮੇਰੇ ਸਾਸ ਵੀ ਜ਼ਿੰਮੇਦਾਰ ਆ। ਹੁਣ ਅਸੀਂ ਡੀਐਸਪੀ ਸਾਹਿਬ ਕੋਲ ਗਏ, ਉਹ ਕਹਿੰਦੇ ਜੀ ਅਸੀਂ ਵੈਰੀਫਾਈ ਕੀਤੀ, ਕੋਈ ਸੱਚਾਈ ਵੀ ਨਜ਼ਰ ਨਹੀਂ ਆ ਰਹੀ। ਪਰ ਮੈਨੂੰ ਕਿਸੇ ਸੂਤਰਾਂ ਤੋਂ ਪਤਾ ਲੱਗਾ ਕਿ ਪੁਲਿਸ ਪ੍ਰਸ਼ਾਸਨ ਦੀ ਕਹਿਣੀ ਤੇ ਕਰਨੀ 'ਚ ਬੜਾ ਫਰਕ ਆ। ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਨਾ ਜਿਹੜੀ ਪਰਚੇ ਰਿਪੋਰਟ ਬਣਾ ਰਹੇ ਆ, ਜੋ ਕਿ ਸਾਰਾ ਝੂਠਾ ਵਾ। ਅਸੀਂ ਇਸ ਸੰਬੰਧ ਇੱਕ ਮੰਗ ਪੱਤਰ ਮਾਨਯੋਗ ਐਸਐਸਪੀ ਕਪੂਰਥਲਾ ਦਿੱਤਾ, ਉਹਦੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਦਰਖਾਸਤਾਂ ਡੀਜੀਪੀ, ਮਾਨਯੋਗ ਡੀਜੀਪੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਅੱਜ ਵੀ ਇੱਕ ਆਈਜੀ ਸਾਹਿਬ ਨੂੰ ਤੇ ਇੱਕ ਐਸਐਸਪੀ ਸਾਹਿਬ ਨੂੰ ਦੁਬਾਰਾ ਦਰਖਾਸਤ ਦੇ ਕੇ ਆਏ ਆ। ਸਾਡੀ ਦਰਖਾਸਤ ਦੀ ਕੋਈ ਕਾਰਵਾਈ ਨਹੀਂ ਆ। ਇਹ ਸਾਰਾ ਜਿਹੜਾ ਸ਼ੜਯੰਤਰ ਆ, ਸੋਨੀ ਭੱਠੇ ਵਾਲਾ ਰਾਜਨੀਤਿਕ ਦਬਾਅ 'ਚ ਕਰਦਾ ਪਿਆ ਵਾ।
ਇਹ ਕਾਰਨ ਕੀ ਹੈ ਤੁਹਾਡੇ ਤੇ ਸ਼ੜਯੰਤਰ ਰਚਿਆ ਜਾ ਰਿਹਾ?
ਕਿਉਂ? ਕਿਉਂਕਿ ਸਾਡਾ ਧਿਆਨ ਇੱਧਰ ਬੜਾ ਜਾਵੇ ਤੇ ਜਿਹੜਾ ਜਗ੍ਹਾ ਦਾ ਕੰਮ ਰੁਕ ਜਾਵੇ। ਪਰ ਸਭ ਪਰਚੇ ਇੱਕ ਛੱਡ ਕੇ 10 ਕਰ ਦਿਓ, ਪਰ ਉਹ ਜਿਹੜਾ ਕੰਮ ਇਹ ਲਿਖਿਆ ਨਾ, ਉਹ ਹੋਣਾ ਨਹੀਂ। ਤੁਸੀਂ ਦੇਖੋ, ਪਿਛਲੇ ਦਿਨੀਂ ਵਾਲਮੀਕੀ ਮਹਾਰਾਜ ਦੀ ਮੂਰਤੀ ਸਥਾਪਨਾ ਹੋ ਗਈ ਆ, ਉਹ ਸਾਨੂੰ ਮਜਬੂਰੀ ਤੌਰ ਤੇ ਇਹੀ ਕੰਮ ਸਾਨੂੰ ਵੀ ਉੱਥੇ ਕਰਨਾ ਪੈਣਾ ਵਾ। ਜੇਕਰ ਪ੍ਰਸ਼ਾਸਨ ਨੇ ਸਾਡੇ, ਹਾਂ, ਦੇਖੋ, ਅਸੀਂ ਪ੍ਰਸ਼ਾਸਨ ਦੀ ਹਰ ਗੱਲ ਮੰਨੀ, 99 ਚੋਂ 99 ਗੱਲਾਂ ਪ੍ਰਸ਼ਾਸਨ ਦੇ ਹੱਕ 'ਚ ਬੋਲੇ ਅਸੀਂ ਕਿ ਜਿੱਦਾਂ ਕਹਿੰਦੇ ਠੀਕ ਹੈ ਜੀ, ਹਰ ਗੱਲ ਮੰਨਦੇ।
ਜੇ ਤੁਹਾਡੇ ਤੇ ਧੱਕਾਸ਼ਾਹੀ ਹੋਈ, ਤੁਹਾਡਾ ਕੀ ਪ੍ਰੋਗਰਾਮ?
ਨਾ ਨਾ, ਧੱਕਾਸ਼ਾਹੀ ਹੋਣ ਤੇ ਥੋੜ੍ਹਾ ਪ੍ਰੋਗਰਾਮ ਕਰਨਾ ਸੀ। ਧੱਕਾਸ਼ਾਹੀ ਹੋਣ ਤੇ ਫੇਰ ਕੀ ਹੈ? ਕਹਿੰਦੇ ਜਬ ਚਿੜੀਆ ਚੁਗੇ ਖੇਤ, ਅਬ ਪਛਤਾਏ ਫੇਰ ਕੀ। ਫਿਰ ਅਸੀਂ ਸੋਮਵਾਰ ਨੂੰ ਡੀਐਸਪੀ ਸਬ ਡਿਵੀਜ਼ਨ ਦੇ ਬਾਹਰ ਪੰਜ ਬੰਦੇ ਭੁੱਖ ਹੜਤਾਲ ਤੇ ਬਹਿਣ ਲੱਗੇ ਅਣਮਿੱਥੇ ਸਮੇਂ ਲਈ, ਜਿਹਦੇ 'ਚ ਸਾਡੇ ਜ਼ਿਲ੍ਹਾ ਪ੍ਰਧਾਨ ਬਾਬਾ ਰਾਜ ਸਿੰਘ ਜੀ, ਸੀਨੀਅਰ ਆਗੂ ਗੁਰਪ੍ਰੀਤ ਸਿੰਘ ਜੀ, ਜ਼ਿਲ੍ਹਾ ਉਪ ਪ੍ਰਧਾਨ ਲਾਭ ਸਿੰਘ ਜੀ ਤੇ ਬਾਬਾ ਜ਼ਿਲ੍ਹਾ ਪ੍ਰਧਾਨ ਹੀਰਾ ਸਿੰਘ ਜੀ ਤੇ ਬਾਬਾ ਜਥੇਦਾਰ ਨਿਸ਼ਾਨ ਸਿੰਘ ਜੀ, ਨਿਹੰਗ ਸਿੰਘ ਜਥੇਬੰਦੀ। ਦਿਨ ਰਾਤ ਬੈਠਾਂਗੇ ਜਦ ਤੱਕ ਸਾਡੀ ਦਰਖਾਸਤ ਦਫ਼ਤਰ ਦਾਖਲ ਔਰ ਪਲੱਸ ਸਾਡੀ ਜਿਹੜੀ ਦਰਖਾਸਤ ਤੇ ਕਾਰਵਾਈ ਹੁੰਦੀ। ਦੂਜੀ ਗੱਲ, ਇੱਕ ਬਾਬਾ ਰਾਜ ਸਿੰਘ ਜਿਹਨੂੰ ਠੱਗ ਕਿਹਾ ਜਾਂਦਾ ਵਾ, ਏਜੰਟੀ ਦੇ ਵਿੱਚ ਦੋ ਪਰਚੇ ਤੇ ਦਰਜ ਹੋ ਚੁੱਕੇ, ਇੱਕ ਨਵਾਂ ਸ਼ਹਿਰ, ਇੱਕ ਇੱਥੇ। ਉਹ ਨਾ ਬੜੇ ਪੂੰਛ ਚੱਕ ਕੇ ਗੱਲਾਂ ਕਰਦਾ ਪਿਆ ਵਾ। ਮੈਂ ਤਾਂ ਧਿਆਨ ਲਾਉਣਾ ਚਾਹੁੰਦਾ ਵਾਂ, ਉਹ ਤੇ 2022 ਚ 173/22 ਇੱਕ ਮੁਕੱਦਮਾ ਦਰਜ ਹੋਇਆ ਆ। ਉਹਦਾ ਆਧਾਰ ਕਾਰਡ, ਉਹਦਾ ਦੋ ਚੈੱਕ ਮੇਰੇ ਕੋਲ, ਮੈਂ ਉਹਦੇ ਕੋਲ ਪੈਸੇ ਲੈਣੇ ਆ।
ਕਿੰਨੇ ਪੈਸੇ ਲੈਣੇ?
ਮੇਰੇ ਕੋਲ ਘੱਟੋ ਘੱਟ 6.5 ਲੱਖ ਰੁਪਏ ਮੇਰਾ ਲੈਣ ਦਾ, ਦੋ ਚੈੱਕ ਦੇ ਗਿਆ, ਆਧਾਰ ਕਾਰਡ ਪਲੱਸ ਫੋਟੋਆਂ ਪਲੱਸ ਐਫੀਡੇਵਿਟ ਦੇ ਗਿਆ ਪਿਆ ਉਹ।
ਹੁਣ ਤੁਸੀਂ ਕੀ ਮੰਗ ਚਾਹੁੰਦੇ?
ਸੋ 173 ਬਟਾ FIR ਆ। ਇਹ ਕਹਿੰਦਾ ਜੀ ਮੇਰਾ ਰਾਜੀਨਾਮਾ ਹੋ ਗਿਆ। ਸਭ ਤੋਂ ਪਹਿਲੀ ਗੱਲ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਉਹ ਪਰਚਾ ਉਹਦੀ ਘਰ ਦੀ ਤੇ, ਉਹਦੇ ਮੁੰਡੇ ਤੇ, ਪਲੱਸ ਉੱਤੇ ਉਹਨੇ ਪ੍ਰਸ਼ਾਸਨ ਨੂੰ ਮੂਰਖ ਬਣਾ ਕੇ, ਗੁੰਮਰਾਹ ਕਰਕੇ ਮੁੰਡਾ ਭੇਜਤਾ ਬਾਹਰ। ਹੁਣ ਕਹਿੰਦਾ ਮੇਰਾ ਨਿਬੜ ਗਿਆ। ਦੇਖੋ, ਇਹ ਹੁੰਦਾ ਪਰਚੇ ਸਟੇਟ ਵਰਸਿਸ, ਜਾਂ ਇਹਦੇ 'ਚ ਕੁਐਸ਼ ਹੋਊਗੀ ਜੇ ਨਿਬੜ ਗਿਆ, ਤੇ ਜਾਂ ਜ਼ਮਾਨਤ ਦਾ ਚਲਾਨ ਪੇਸ਼ ਹੋ ਕੇ ਬਰੀ ਹੋਊਗਾ।
ਠੀਕ ਹੈ ਜੀ, ਨਾ ਇਹਨੇ ਜ਼ਮਾਨਤਾਂ ਕਰਾਈਆਂ, ਨਾ ਇਹਨੇ ਆਪਣਾ ਕੁਐਸ਼ ਕਰਾਇਆ, ਸਿਰਫ ਪੈਸੇ ਦੇ ਕੇ ਤੇ ਕੰਮ ਖਤਮ ਕਰ। ਪਰ ਨਹੀਂ, ਇਹ ਪਰਚਾ ਇਦਾਂ ਨਹੀਂ ਖਤਮ ਹੋਣਾ। ਸਾਡੀ ਪ੍ਰਸ਼ਾਸਨ ਇਹੀ ਮੰਗ ਆ ਉਸ ਦਿਨ ਕਿ ਜੇਕਰ ਬਾਬੇ ਰਾਜ ਦੀ ਪਲੱਸ ਘਰ ਦੀ ਅਰੈਸਟ ਨਾ ਪਈ, ਜਾਂ ਜ਼ਮਾਨਤ ਦਿਖਾਵੇ ਸਾਨੂੰ, ਆਰਡਰ ਜ਼ਮਾਨਤ ਦੇ ਜਾਂ ਕੁਐਸ਼ ਦੇ ਆਰਡਰ ਦਿਖਾਵੇ। ਜੇ ਅਰੈਸਟ ਨਹੀਂ ਪਈ ਤੇ ਸਾਹਿਬ ਡਿਪਟੀ ਸਾਹਿਬ ਦੇ ਬਾਅਦ ਜਿਹੜਾ ਭੁੱਖ ਹੜਤਾਲ ਵਿੱਚ ਹੀ ਆਊਗੀ, ਜਦ ਤੱਕ ਬਾਬੇ ਅਰੈਸਟ ਤੇ ਜਾਂ ਸਾਡੇ ਪਰਚਾ ਜਿਹੜੀ ਸਾਡੀ ਦਰਖਾਸਤ ਹੈ ਦਸਤਾਲ ਹੁੰਦੀ। ਔਰ ਦੂਜੀ ਗੱਲ, ਉਹਨਾਂ ਦੇ ਖਿਲਾਫ ਜਿਨ੍ਹਾਂ ਨੇ ਸ਼ੜਯੰਤਰ ਰਚਾਇਆ, ਉਹਨਾਂ ਖਿਲਾਫ 182 ਦੀ ਕਾਰਵਾਈ ਨਹੀਂ ਹੁੰਦੀ। ਅਸੀਂ ਪੱਕੇ ਵਾਰੀ ਬੈਠੇ ਹਾਂ। ਹੁਣ ਅਸੀਂ ਪ੍ਰਸ਼ਾਸਨ ਨਹੀਂ ਮੰਨੀ, ਬੜਾ ਕੁਝ ਕਿਹਾ, ਜਿੱਦਾਂ ਅਫਸਰਾਂ ਨੇ ਕਿਹਾ ਅਸੀਂ ਕਿਹਾ ਠੀਕ ਹੈ, ਓਕੇ ਜੀ, ਤੁਹਾਡੀ ਗੱਲ ਸਿਰ ਮੱਥੇ। ਪਰ ਇਹ ਕੀ ਫਾਇਦਾ, ਅਸੀਂ ਜੀ ਜੀ ਤੇ ਹੋਏ, ਅਸੀਂ ਹੁਣ ਅੱਕ ਗਏ ਆ। ਅਸੀਂ ਨਾ ਸੋਮਵਾਰ ਸਵੇਰੇ 9 ਵਜੇ ਪੂਰੇ ਰਾਈਟ ਟਾਈਮ ਅਸੀਂ ਪੰਜ ਬੰਦੇ ਪਲੱਸ ਸਾਡੀ ਪਾਰਟੀ ਦੇ ਸਮਰਥਕ 100, 150, 250 ਜਿੰਨਾ ਬੰਦਾ ਹੋ ਗਿਆ ਉੱਥੇ ਬੈਠਾਂਗੇ। ਅਸੀਂ ਪੰਜ ਬੰਦੇ 24 ਘੰਟੇ ਔਰ ਡੇਲੀ 9 ਤੋਂ 5 50 60 ਬੰਦੇ ਆਇਆ ਕਰੂਗੇ, ਜਾਇਆ ਕਰੂਗੇ। ਔਰ ਜਿਹੜੀ ਜ਼ਿੰਮੇਵਾਰੀ ਜੇਕਰ ਪ੍ਰਸ਼ਾਸਨ, ਜੇ ਸਾਨੂੰ ਕੁਝ ਹੁੰਦਾ ਵਾ, ਉਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਵਾਲਮੀਕੀ।